ਅਖੀਰਲੀ ਗੱਲ, ਤੀਜੀ ਗੱਲ ਜਿਹੜੀ ਹੈਗੀ, ਦੇਖੋ ਚਿੱਚੜਾਂ ਬਾਰੇ। ਚਿੱਚੜਾਂ ਬਾਰੇ ਦੇਖੋ ਯਾਰ, ਕਿੰਨੀ ਕੁ ਦੇਰ ਅਸੀਂ ਇਲਾਜ ਕਰਵਾਈ ਜਾਵਾਂਗੇ। ਹੁਣ ਦੇਖੋ, ਬੇਸਿਕ ਬਿਲਕੁਲ ਊੜਾ ਆੜਾ। ਦੇਖੋ ਚਿੱਚੜੀ, ਇੱਕ ਚਿੱਚੜੀ ਜਿਹੜੀ ਇੱਕ ਵੀ ਤੁਹਾਡੇ ਘਰੇ ਹੈਗੀ ਤਾਂ ਉਹਨੇ 2-3 ਹਜ਼ਾਰ ਅੰਡਾ ਰੋਜ਼ ਦਾ ਦੇਣਾ। ਉਹ 2-3 ਹਜ਼ਾਰ ਅੰਡੇ ਤੋਂ ਦੇਖੋ ਰੋਜ਼ ਦਿਹਾੜੀ ਕਿੰਨੇ ਚਿੱਚੜ ਨਿਕਲੀ ਜਾਣੇ ਆ। 20% ਚਿੱਚੜ ਜਿਹੜੇ ਹੁੰਦੇ ਆ ਪਸ਼ੂ ਦੇ ਸਰੀਰ ਤੇ ਹੁੰਦੇ ਆ, 80% ਚਿੱਚੜ ਖੱਲਾਂ ਖੂੰਜਿਆਂ 'ਚ ਹੁੰਦੇ ਆ। ਹੁਣ ਦੱਸੋ ਜੇ 20% ਚਿੱਚੜ ਪਸ਼ੂ ਦੇ ਸਰੀਰ ਤੇ ਹੈ, ਕੀ ਟੀਕੇ ਲਵਾਉਣ ਨਾਲ ਮਸਲਾ ਹੱਲ ਹੋ ਜਾਊਗਾ? ਕਦੇ ਵੀ ਨਹੀਂ ਹੋਣਾ। ਤੁਹਾਡੇ 20% ਤੁਸੀਂ ਮਾਰ ਲਓਗੇ। ਉਹਦਾ ਹੱਲ ਕੀ ਹੈ? ਹਰ 15 ਦਿਨ ਪਿੱਛੋਂ ਚਿੱਚੜਾਂ ਦੀ ਦਵਾਈ ਸਪਰੇਅ ਕਰੋ। ਸਰਕਾਰੀ ਹਸਪਤਾਲ 'ਚੋਂ ਦਵਾਈ ਮਿਲਦੀ, ਉੱਥੋਂ ਲੈ ਆਓ, ਨਹੀਂ ਤਾਂ ਦੁਕਾਨ ਤੋਂ ਲੈ ਆਓ। ਦੂਜੀ ਗੱਲ ਫਲੇਮ ਗਨ। ਫਲੇਮ ਗਨ ਮੈਂ ਗੁਰਪ੍ਰੀਤ ਨੂੰ ਕਹੂੰਗਾ ਇੱਥੇ ਤੁਹਾਡੇ ਇੱਥੇ ਮੰਗਾ ਕੇ ਰੱਖਾਂਗੇ। 1500 2000 ਰੁਪਏ ਦੀ ਗਨ ਹੈ, ਕੋਈ ਮਹਿੰਗੀ ਨਹੀਂ ਪੈਂਦੀ, 15-20 ਸਾਲ ਖਰਾਬ ਨਹੀਂ ਹੁੰਦੀ ਹੈਗੀ। ਉਹਦੇ ਨਾਲ ਤੁਹਾਡੇ ਬੈਕਟੀਰੀਆ, ਵਾਇਰਸ, ਚਿੱਚੜਾਂ ਦੇ ਆਂਡੇ, ਚਿੱਚੜਾਂ ਦੇ ਆਂਡਿਆਂ ਤੇ ਕੋਈ ਵੀ ਦਵਾਈ ਕੰਮ ਨਹੀਂ ਕਰਦੀ ਹੈਗੀ। ਉਹ ਤੁਹਾਨੂੰ ਸਿਰਫ ਸਾੜਨੇ ਹੀ ਪੈਣੇ ਆ। ਜਿੰਨੇ ਸਾਡੇ ਪੰਜਾਬ 'ਚ ਵੱਡੇ ਫਾਰਮ ਨੇ, ਉਹ ਸਾਰੇ ਵਰਤਣ ਲੱਗ ਗਏ। ਤੁਹਾਡੇ ਪਿੰਡ 'ਚ ਦੋ ਫਲੇਮ ਗਨ ਵੀ ਰੱਖੀਆਂ ਹੋਣ ਤਾਂ ਤੁਹਾਡੇ ਸਾਰੇ 15, 20, 25, 50 ਬੰਦਿਆਂ ਦਾ ਕੰਮ ਸਰ ਸਕਦਾ ਹੈਗਾ। ਪਰ ਇਹ ਹੱਲ ਕਰਨਾ ਪੈਣਾ, ਇਹ ਹੱਲ ਕੀਤੇ ਬਿਨਾਂ ਨਹੀਂ ਗੱਲ ਬਣਨੀ ਹੈਗੀ, ਕਿਉਂਕਿ ਫਲੇਮ ਗਨ ਨਾਲ ਹੀ ਆਂਡੇ ਜਿਹੜੇ ਹੈਗੇ ਚਿੱਚੜਾਂ ਦੇ, ਉਹ ਖਤਮ ਕੀਤੇ ਜਾ ਸਕਦੇ। ਮੈਂ ਕੁਝ ਵੀਡੀਓ ਵੀ ਇਹਨਾਂ ਨੂੰ ਭੇਜੂੰਗਾ ਜਿਹੜੇ ਤੁਹਾਨੂੰ ਇੱਥੇ ਰੈਗੂਲਰਲੀ ਦਿਖਾਇਆ ਕਰਨਗੇ ਇਹ। ਦੇਖੋ, ਚਿੱਚੜਾਂ ਦੀਆਂ ਚਾਰ ਬਿਮਾਰੀਆਂ ਆ ਰਹੀਆਂ ਪੰਜਾਬ ਦੇ ਵਿੱਚ। ਪਹਿਲੇ ਨੰਬਰ ਤੇ ਐਨਾਪਲਾਜ਼ਮਾ, ਜਿਹਨੂੰ ਅਸੀਂ ਪੀਲੀਆ ਰੋਗ ਕਹਿ ਦਿੰਦੇ ਆ। ਅੱਜ ਕਿੰਨੇ ਪਸ਼ੂ ਦੀ ਟੈਸਟ ਕਰਾ ਲਓ, ਖੂਨ ਦੀ ਕਮੀ ਹੋਊਗੀ। ਜਿੰਨੇ ਪਸ਼ੂ ਪਿੱਛੇ ਮਰੇ ਐ, ਜਿੰਨੇ ਵੀ ਕਿਸੇ ਵੀ ਹੋਰ ਬਿਮਾਰੀ ਨਾਲ ਮਰਦੇ ਐ, ਉਹਨਾਂ 'ਚ ਲੁਕੀ ਵੀ ਬਿਮਾਰੀ ਐਨਾਪਲਾਜ਼ਮਾ ਹੁੰਦੀ ਹੈ। ਸੋ ਜਦੋਂ ਵੀ ਪਸ਼ੂ ਤੁਹਾਡਾ ਗਰਮੀ ਸ਼ੁਰੂ ਹੋ ਰਹੀ ਹੈ, ਮਾੜਾ ਮੋਟਾ ਵੀ ਬਿਮਾਰ ਹੋ ਰਿਹਾ ਹੈ, ਤੁਹਾਡੇ ਇੱਥੇ ਜਿਹੜੀ ਵੀ ਲੈਬੋਰਟਰੀ ਹੈਗੀ ਬੰਦਿਆਂ ਲਈ, ਪਸ਼ੂਆਂ ਲਈ, ਜਾਂ ਕੋਈ ਸਰਕਾਰੀ ਹਸਪਤਾਲ ਹੈਗਾ ਤੁਹਾਡੇ, ਪੋਲੀ ਕਲੀਨਿਕ ਹੈਗਾ, ਉੱਥੋਂ ਪਸ਼ੂ ਦਾ ਖੂਨ ਟੈਸਟ ਕਰਾਓ, ਹੀਮੋਗਲੋਬਿਨ ਟੈਸਟ ਕਰਾਓ। ਹੀਮੋਗਲੋਬਿਨ ਟੈਸਟ ਕਰਾਉਣਾ 50 ਰੁਪਏ ਦਾ, ਜੇ ਪੂਰਾ CBC test ਕਰਾਈਏ ਤਾਂ ਉਹ 200 ਰੁਪਏ ਦਾ ਟੈਸਟ ਹੈ। ਜੇ ਤੁਹਾਡਾ ਪਸ਼ੂ ਬਿਮਾਰ ਹੋ ਗਿਆ, ਇੱਕ ਦਿਨ ਤੁਸੀਂ ਇਲਾਜ ਕੀਤਾ, ਦੂਜੇ ਦਿਨ ਨਹੀਂ ਫਰਕ ਪਿਆ, ਤਾਂ CBC ਕਰਾਓ, ਕਿਉਂਕਿ ਗਰਮੀਆਂ 'ਚ ਪਸ਼ੂ ਉਹ ਮਰਦੇ ਆ ਜਿਨ੍ਹਾਂ 'ਚ ਖੂਨ ਦੀ ਕਮੀ ਹੁੰਦੀ ਹੈਗੀ। ਲੋਕੀ ਦੁਨੀਆ ਭਰ ਦਾ ਇਲਾਜ ਕਰਾਈ ਜਾਣਗੇ, 4-4, 5-5 ਹਜ਼ਾਰ ਅਸੀਂ ਦਵਾਈਆਂ ਤੇ ਲਾ ਲੈਂਦੇ ਹਾਂ, ਪਰ ਅਸੀਂ 200 ਰੁਪਏ ਦਾ ਟੈਸਟ ਨਹੀਂ ਕਰਾਉਂਦੇ ਹੈਗੇ, ਕਿਉਂਕਿ ਚਿੱਚੜਾਂ ਦੀਆਂ ਬਿਮਾਰੀਆਂ ਹੁਣ ਅਪ੍ਰੈਲ ਤੋਂ ਲੈ ਕੇ ਅਕਤੂਬਰ ਤੱਕ ਇਹਨਾਂ ਦਾ ਹਮਲਾ ਬਹੁਤ ਜ਼ਬਰਦਸਤ ਹੋਣਾ ਹੈਗਾ। ਦੂਜਾ ਜਿਹੜਾ ਦੇਖੋ ਸਾਡੇ ਕੋਲੇ ਸਰਾ ਦੀ ਬਿਮਾਰੀ ਆਉਂਦੀ ਹੈ। ਸਰਾ ਦੀ ਬਿਮਾਰੀ ਹਮੇਸ਼ਾ ਤੁਹਾਨੂੰ ਉੱਥੇ ਦੇਖਣ ਨੂੰ ਮਿਲੂਗੀ ਜਿੱਥੇ ਤੁਹਾਡੀਆਂ ਮੱਝਾਂ ਨੇ ਜ਼ਿਆਦਾ ਤੇ ਰੂੜੀਆਂ ਨੇੜੇ ਲੱਗੀਆਂ ਹੋਈਆਂ ਉਹਨਾਂ ਦੇ। ਸੋ ਉਹਦਾ ਹੱਲ ਕੀ ਹੈ ਵੀਰੋ? ਇੱਕ ਤਾਂ ਰੂੜੀਆਂ ਥੋੜੀ ਦੂਰੀ ਤੇ ਕਰੋ, ਜੇ ਨਹੀਂ ਦੂਰੀ ਤੇ ਕਰ ਸਕਦੇ, ਰੂੜੀਆਂ ਦੇ ਉੱਤੇ 15 ਦਿਨ ਪਿੱਛੋਂ ਦਵਾਈ ਦੀ ਸਪਰੇਅ ਕਰੋ। 10-15 ਰੁਪਏ ਤੋਂ ਵੱਧ ਦੀ ਦਵਾਈ ਨਹੀਂ ਪੈਂਦੀ ਇੱਕ ਵਾਰੀ ਸਪਰੇਅ ਕਰਨ ਦੀ, ਠੀਕ ਹੈ ਨਾ? ਤੇ ਦੇਖ ਲਓ ਇਲਾਜ ਕਿੱਥੇ ਜਾ ਰਹਿੰਦਾ। ਤੀਜੇ ਨੰਬਰ।